ਐਸਜੀਪੀਸੀ ਪ੍ਰਧਾਨ ਦੀ ਚੋਣ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਸਾਹਮਣੇ ਆਇਆ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ, ਅਸੀਂ ਕੋਈ ਉਮੀਦਵਾਰ ਨਹੀਂ ਐਲਾਨਾਂਗੇ। ਉਮੀਦਵਾਰ ਨੂੰ ਲੈ ਕੇ ਪਾਰਟੀ ਮੈਂਬਰਾਂ ਦੀ ਸਲਾਹ ਲਈ ਜਾਵੇਗੀ ਤੇ ਸਾਰੇ ਦੀ ਸਲਾਹ ਮੁਤਾਬਿਕ ਹੀ ਆਖਰੀ ਫੈਸਲਾ ਲਿਆ ਜਾਏਗਾ। ਦੱਸ ਦਈਏ ਕਿ ਅੰਮ੍ਰਿਤਸਰ 'ਚ ਅਕਾਲੀ ਦਲ ਪੁਨਰ ਸੁਰਜੀਤੀ ਨੇ ਮੀਟਿੰਗ ਕੀਤੀ, ਜਿਸ ਵਿੱਚ ਕੱਲ੍ਹ ਹੋਣ ਵਾਲੀ ਐਸਜੀਪੀਸੀ ਪ੍ਰਧਾਨ ਦੀ ਚੋਣ ਨੂੰ ਲੈ ਕੇ ਮੰਥਨ ਕੀਤਾ ਗਿਆ।
ਲੌਂਗੋਵਾਲ ਹੋ ਸਕਦਾ ਹੈ, ਭੁੱਲੇ ਰਾਠਾ ਹੋ ਸਕਦਾ ਹੈ, ਭਾਈ ਮਨਜੀਤ ਸਿੰਘ ਹੋ ਸਕਦੇ ਆ,
ਸਾਰੇ ਹੋ ਸਕਦੇ ਨੇ।
ਮੈਂ ਤੁਹਾਨੂੰ ਦੱਸਦਾ, ਸਾਡੀ ਇਹਦਾ ਫੈਸਲਾ ਸਿਰਫ ਜਿਨ੍ਹਾਂ ਨੂੰ ਵੋਟ ਦਾ ਅਧਿਕਾਰ ਦਿੱਤਾ ਹੈ ਐਕਟ ਨੇ, ਉਹੀ ਕਰਨਾ।
35 ਮੈਂਬਰ ਮੰਨ ਲਈਏ ਕਿ ਤੁਹਾਡੇ ਨਾਲ ਮੇਰੇ ਪਿੱਛੋਂ ਹੋਰ ਜਿਹੜੇ ਆਪਣਾ ਸਮਰਥਨ ਦੇ ਤਿਆਰ।
ਪਰ ਜੇ ਅਸੀਂ ਪ੍ਰਧਾਨ ਵੀ ਬਣਾ ਲੈਂਦੇ ਆ, ਫਿਰ ਵੀ ਅਸੀਂ ਇਹੋ ਕਹਾਂਗੇ ਕਿ ਇਲੈਕਸ਼ਨ ਹੋਣੀ ਚਾਹੀਦੀ ਹੈ, ਜਨਰਲ ਇਲੈਕਸ਼ਨ।
ਅੰਮ੍ਰਿਤਸਰ ਦੇ ਪਿੰਡ ਸ਼ਹੂਰਾ 'ਚ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਅਖੰਡ ਪਾਠ ਸਾਹਿਬ ਦੇ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵੱਲ ਇੱਕ ਪ੍ਰਵਾਸੀ ਦੇ ਵੱਲੋਂ ਜੁੱਤੀ ਸੁੱਟਣ ਦੇ ਇਲਜ਼ਾਮ ਲੱਗੇ ਨੇ। ਐਸਜੀਪੀਸੀ ਮੈਂਬਰਾਂ ਨੇ ਘਟਨਾ ਤੇ ਨਾਰਾਜ਼ਗੀ ਜਤਾਈ ਹੈ। ਉੱਥੇ ਘਰ ਮਾਲਕ ਤੇ ਪ੍ਰਵਾਸੀ ਮਜ਼ਦੂਰ ਨੂੰ ਭਜਾਉਣ ਦਾ ਇਲਜ਼ਾਮ ਵੀ ਲੱਗਿਆ ਹੈ। ਪੁਲਿਸ ਨੇ ਕਾਰਵਾਈ ਕਰਦੇ ਹੋਏ 3 ਮੁਲਜ਼ਮਾਂ ਨੂੰ ਇਸ ਬਾਬਤ ਗ੍ਰਿਫਤਾਰ ਕੀਤਾ ਹੈ।
ਜਿਸ ਤੇ ਜਿਹੜਾ ਗ੍ਰੰਥੀ ਸਿੰਘ ਸੀਗਾ, ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ ਸਤਨਾਮ ਸਿੰਘ ਜਿਹੜੇ ਹੈੱਡ ਗ੍ਰੰਥੀ ਆ ਪਿੰਡ ਦੇ, ਜਦੋਂ ਉਹਨਾਂ ਨੂੰ ਇਤਲਾਹ ਦਿੱਤੀ ਤੇ ਉਹਨਾਂ ਨੇ ਤੁਰੰਤ ਸਾਡੇ ਜਿਹੜਾ ਵਾ SHO Lopoke ਸਾਡੀ ਪੁਲਿਸ ਪਾਰਟੀ ਨੂੰ ਜਿਹੜਾ ਇਹਦੇ ਬਾਰੇ ਦੱਸਿਆ, ਜੋ ਤੁਰੰਤ ਹੈੱਡ ਗ੍ਰੰਥੀ ਸਤਨਾਮ ਸਿੰਘ ਦੇ ਬਿਆਨ ਤੇ ਅਸੀਂ ਜਿਹੜੇ ਆ ਉਹ ਤਿੰਨੇ ਭਰਾ ਤੇ ਉਹਨਾਂ ਦਾ ਜਿਹੜਾ ਸੀਰੀ ਆ ਰਾਜੂ, ਇਹਨਾਂ ਦੇ ਖਿਲਾਫ ਅਸੀਂ ਜਿਹੜਾ ਮੁਕੱਦਮਾ ਦਰਜ ਕਰਕੇ ਤੇ ਕਾਰਵਾਈ ਅਮਲ ਵਿੱਚ ਲਿਆ ਰਹੇ।
ਅਰੈਸਟ ਵੀ ਹੈਗੇ?
ਬਿਲਕੁਲ ਜੀ, ਇਹਨਾਂ ਨੂੰ ਅਰੈਸਟ ਜਿਹੜਾ ਅਸੀਂ ਕਰ ਲਿਆ ਹੈ, ਕਾਨੂੰਨ ਮੁਤਾਬਕ ਇਹਨਾਂ ਨੂੰ ਕੱਲ੍ਹ ਕੋਰਟ 'ਚ ਪੇਸ਼ ਕਰਾਂਗੇ।
ਗੈਂਗਸਟਰ ਜੱਗੂ ਭਗਵਾਨਪੁਰੀਆ ਨੂੰ ਪੁਲਿਸ ਨੇ ਬਟਾਲਾ ਕੋਰਟ 'ਚ ਪੇਸ਼ ਕਰਕੇ 5 ਦਿਨਾਂ ਦਾ ਰਿਮਾਂਡ ਹਾਸਲ ਕੀਤਾ। ਇਸ ਦੌਰਾਨ ਜੱਗੂ ਨੇ ਕੋਰਟ 'ਚ ਐਮਪੀ ਸੁਖਜਿੰਦਰ ਰੰਧਾਵਾ ਤੋਂ ਆਪਣੀ ਜਾਨ ਨੂੰ ਖਤਰਾ ਵੀ ਦੱਸਿਆ। ਉੱਥੇ ਹੀ ਕੋਰਟ 'ਚ ਪੁਲਿਸ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਜੱਗੂ ਦੀ ਸੁਰੱਖਿਆ 'ਚ ਕੋਈ ਕਮੀ ਨਹੀਂ ਹੈ। ਦਰਅਸਲ ਪਿਛਲੇ ਦਿਨੀ ਅਸਮ ਦੀ ਸਿਲਚਰ ਜੇਲ੍ਹ ਤੋਂ ਬਟਾਲਾ ਪੁਲਿਸ ਜੱਗੂ ਨੂੰ ਡਬਲ ਮਰਡਰ ਮਾਮਲੇ 'ਚ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਹੈ।
ਉਹਨਾਂ ਦੇ ਐਡਵੋਕੇਟ ਨੂੰ ਪਤਾ ਹੋਏਗਾ, ਉਹਨਾਂ ਨੇ ਐਪਲੀਕੇਸ਼ਨ, ਅਸੀਂ ਉਹਦੀ life and liberty and life and security ਦਾ ਜਿਹੜਾ ਪੂਰਾ ਧਿਆਨ ਰੱਖ ਰਹੇ ਹਾਂ। ਸਾਡੇ ਸਿਕਿਉਰਿਟੀ ਮੈਜਰਸ ਪੂਰੇ ਨੇ ਤੇ ਅਸੀਂ ਉਹਦੇ ਤੇ ਆਪਣੀ ਜਿਹੜੀ ਹੈਗੀ ਆ ਫੋਰਸ ਤੈਨਾਤ ਕੀਤੀ ਹੋਈ ਹੈ।
ਕਿੰਨੇ ਕੇਸਾਂ 'ਚ ਇਹਨੂੰ ਜਿਹੜਾ ਵਾ ਉਹ ਪੇਸ਼ ਕਰਵਾਇਆ ਗਿਆ?
ਜੀ, ਅੱਜ ਤੇ ਸੇਮ ਕੇਸ ਦੇ ਵਿੱਚ ਹੀ ਇਹਨੂੰ ਪੇਸ਼ ਕਰਾ ਕੇ ਅਸੀਂ ਉਹਦੇ ਵਿੱਚ ਪੁਲਿਸ ਰਿਮਾਂਡ ਐਕਸਟੈਂਡ ਕੀਤਾ, ਬਾਕੀ ਅੱਗੇ ਤਫਤੀਸ਼ ਵਧਾਵਾਂਗੇ।
ਵੀ ਸੀਗੀ। ਜੋ ਜੱਗੂ ਨੇ ਕੋਰਟ ਦੇ ਵਿੱਚ ਕਿਹਾ, ਜੱਜ ਸਾਹਿਬ ਅੱਗੇ ਜੋ ਉਹਨੇ ਰਿਕੁਐਸਟ ਕੀਤੀ ਹੈ ਵੀ ਮੇਰੀ ਸਿਕਿਉਰਿਟੀ ਦਾ ਮੈਨੂੰ ਕੋਈ ਐਂਟੀ ਗੈਂਗਸ ਤੋਂ ਡਰ ਨਹੀਂ ਹੈ, ਵੀ ਮੈਨੂੰ ਇਹ ਹੈ ਵੀ ਸੁਖਜਿੰਦਰ ਸਿੰਘ ਰੰਧਾਵਾ ਮੈਨੂੰ ਸਪੈਸੀਫਿਕਲੀ ਟਾਰਗੇਟ ਕਰਵਾ ਸਕਦਾ through officers, through private persons, ਕਿਸੇ ਤੋਂ ਵੀ।
ਹਲਕਾ ਰਾਜਾ ਸਾਂਸੀ ਦੇ ਪਿੰਡ ਧਾਰੀਵਾਲ 'ਚ ਇਟਲੀ ਤੋਂ ਆਏ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਘਟਨਾ ਉਸ ਸਮੇਂ ਵਾਪਰੀ ਜਦੋਂ ਨੌਜਵਾਨ ਆਪਣੇ ਪਿਤਾ ਦੇ ਨਾਲ ਖੇਤਾਂ 'ਚ ਕਣਕ ਬੀਜ ਰਿਹਾ ਸੀ ਤਾਂ ਦੋ ਹਮਲਾਵਰ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ 10 ਤੋਂ 12 ਰਾਊਂਡ ਫਾਇਰ ਕੀਤੇ। ਗੋਲੀ ਲੱਗਣ ਦੇ ਕਰਕੇ ਮਲਕੀਤ ਸਿੰਘ ਦੀ ਮੌਤ ਹੋ ਗਈ। ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਨਾਂ ਪਲਵਿੰਦਰ ਕੌਰ ਆ। ਮਲਕੀਤ ਮੇਰਾ ਭਰਾ ਆ। ਇਟਲੀ ਤੋਂ ਛੁੱਟੀ ਆਇਆ ਸੀਗਾ, ਘਰ ਹੀ ਮਿਸਤਰੀ ਲਾਏ, ਇੱਥੇ ਕੰਮ ਕਰਾਉਂਦਾ ਸੀ। ਡੈਡੀ ਨਾਲ ਕਣਕ ਬਜਾਉਣ ਡਿਆ ਸੀਗਾ, ਡੈਡੀ ਨਾਲ ਕਣਕ ਬਜਾਉਣ ਡਿਆ, ਉੱਥੇ ਡੈਡੀ ਸਾਹਮਣੇ ਮੇਰਾ ਉੱਥੇ ਛੱਟਾ ਦੇਣ ਡਿਆ, ਨਾਲ ਉਹ ਲਾਗੇ ਕੰਮ ਕਰਨ ਡਿਆ ਸੁਖਬੀਰ ਮੁੰਡਾ ਨਾਲ ਉਹਦੇ। ਬਿਕਰਮ ਹੁਣੀ ਉੱਥੇ ਆਏ ਆ, ਉਹਨਾਂ ਗੋਲੀਆਂ ਮਾਰਤੀਆਂ ਉਹਨੂੰ, ਉਹਦੇ ਅੰਨ੍ਹੇਵਾਹ ਹੀ ਗੋਲੀਆਂ ਚਲਾਈਆਂ ਮੇਰੇ ਭਰਾ ਤੇ। ਮੇਰਾ ਭਰਾ ਉੱਥੇ ਡਿੱਗ ਪਿਆ।
ਬਟਾਲਾ ਸ਼ਿਵ ਸੈਨਾ ਬਾਲ ਠਾਕਰੇ ਦੇ ਲੀਡਰ ਰਮੇਸ਼ ਨਈਅਰ ਤੇ ਅਣਪਛਾਤੇ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਰਮੇਸ਼ ਨਈਅਰ ਦਾ ਕਹਿਣਾ ਸੀ ਕਿ ਉਹ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਬੋਲਦੇ ਨੇ, ਇਸ ਲਈ ਇਹ ਹਮਲਾ ਕੀਤਾ ਗਿਆ ਹੈ। ਉਧਰ ਪੁਲਿਸ ਨੇ ਹਮਲਾ ਕਰਨ ਵਾਲੇ ਦੋ ਮੁਲਜ਼ਮਾਂ ਨੂੰ ਪੁਲਿਸ ਤੇ ਗ੍ਰਿਫਤਾਰ ਵੀ ਕਰ ਲਿਆ। ਜਾਣਕਾਰੀ ਦਿੰਦੇ ਹੋਏ ਐਸਪੀ ਸਹੋਤਾ ਨੇ ਕਿਹਾ ਕਿ ਉਹਨਾਂ 12 ਘੰਟੇ ਦੇ ਅੰਦਰ ਇਹ ਗ੍ਰਿਫਤਾਰੀਆਂ ਕੀਤੀਆਂ। ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਮੁਲਜ਼ਮਾਂ ਨੂੰ ਦਬੋਚਿਆ।
ਪਾਰਟੀ ਵੱਲੋਂ ਰਮੇਸ਼ ਨਈਅਰ ਜੀ ਦਾ ਜਿਹੜੀ ਸਟੇਟਮੈਂਟ ਹੈ ਉਹਨਾਂ ਦੀ ਰਿਕਾਰਡ ਕੀਤੀ ਗਈ ਤੇ ਮੁਤਾਬਕ ਉਹਨਾਂ ਦੀ ਸਟੇਟਮੈਂਟ ਅਸੀਂ ਤੁਰੰਤ FIR number 201 dated 1 November 2025 under section 115(2), 118(1), 35 ਤੇ 351(2) BNS ਜਿਹੜੀ ਹੈ ਉਹ ਰਜਿਸਟਰ ਕਰ ਲਈ। ਪੁਲਿਸ ਟੀਮਸ ਬਣਾਈਆਂ ਗਈਆਂ। ਸਿਟੀ ਬਟਾਲਾ ਨੇ ਆਪਣੀਆਂ ਸਪੈਸ਼ਲ ਟੀਮ ਸਾਰੀ ਰਾਤ ਬਾਹਰ ਰੱਖੀਆਂ ਤੇ ਮੈਂ ਦੱਸਣਾ ਚਾਹੁੰਦਾ ਕਿ 12 ਘੰਟੇ ਦੇ ਅੰਦਰ ਅੰਦਰ ਹੀ ਅਸੀਂ ਇਹ ਜਿਹੜੇ ਦੋਨੋਂ ਦੋਸ਼ੀ ਸੀਗੇ, ਰਜੀਵ ਕੁਮਾਰ ਏਲੀਅਸ ਬਾਬਾ ਤੇ ਅਸ਼ੋਕ ਕੁਮਾਰ ਏਲੀਅਸ ਫੋਕੀ, ਜਿਨ੍ਹਾਂ ਨੇ ਰਮੇਸ਼ ਨਈਅਰ ਜੀ ਤੇ ਅਟੈਕ ਕੀਤਾ ਸੀਗਾ, ਇਹ ਦੋਨੋਂ ਭੰਡਾਰੀ ਮੁਹੱਲੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਸੁਲਤਾਨਪੁਰ ਲੋਧੀ ਦੇ ਪਿੰਡ ਸ਼ਾਹਜਹਾਨਪੁਰ ਚ ਜ਼ਿਲ੍ਹਾ ਪਰਿਸ਼ਦ ਦੇ ਵਾਈਸ ਚੇਅਰਮੈਨ ਹਰਜਿੰਦਰ ਸਿੰਘ ਜਿੰਦਾ ਤੇ ਗੋਲੀਆਂ ਚੱਲੀਆਂ। ਫਾਇਰਿੰਗ 'ਚ ਵਾਈਸ ਚੇਅਰਮੈਨ ਵੀ ਵਾਲ-ਵਾਲ ਜਾਨ ਬਚ ਗਈ। ਇਸ ਫਾਇਰਿੰਗ ਦੀ ਜ਼ਿੰਮੇਵਾਰੀ ਗੈਂਗਸਟਰ ਜੱਗਾ ਫੁੱਕੀਵਾਲ ਨੇ ਲਈ ਹੈ। ਹਰਜਿੰਦਰ ਸਿੰਘ ਜਿੰਦਾ ਨੇ ਦੱਸਿਆ ਹੈ ਕਿ ਉਹ ਸ਼ਨੀਵਾਰ ਦੀ ਰਾਤ ਰੋਟੀ ਖਾਣ ਤੋਂ ਬਾਅਦ ਸੈਰ ਕਰਨ ਲਈ ਘਰ ਦੇ ਬਾਹਰ ਗਲੀ 'ਚ ਘੁੰਮ ਰਹੇ ਸਨ ਤਾਂ ਇੰਨੇ ਨੂੰ ਬਾਈਕ ਸਵਾਰ ਹਮਲਾਵਰ ਆਏ ਤੇ ਉਹਨਾਂ ਨੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਤੇ ਉਹਨਾਂ ਭੱਜ ਕੇ ਆਪਣੀ ਜਾਨ ਬਚਾਈ। ਬਾਈਕ ਸਵਾਰ ਹਮਲਾਵਰਾਂ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਆਧਾਰ ਤੇ ਹੁਣ ਪੁਲਿਸ ਦੇ ਵੱਲੋਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ।
ਸਾਹਿਬ ਉਹ ਵਾਸ਼ਰੂਮ ਆਏ ਸੀਗੇ ਤੇ ਕੁਛ ਅਣਪਛਾਤੇ ਆਦਮੀ ਆਏ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕੀਤੇ ਤੇ ਇਹ ਮਤਲਬ ਦੌੜੇ ਆ ਅੱਗੇ ਅੱਗੇ।
ਅੱਛਾ ਜੀ, ਕਿੰਨੇ ਫਾਇਰ ਹੋਏ ਇੱਥੇ?
ਇਹ 5-6।
6 ਫਾਇਰ ਹੋਏ ਆ?
ਹਾਂਜੀ।
ਮੋਟਰਸਾਈਕਲ ਤੇ ਆਏ ਸੀ ਹਮਲਾਵਰ?
ਹਾਂਜੀ, ਮੋਟਰਸਾਈਕਲ ਤੇ।
ਕਿੰਨੇ ਹਮਲਾਵਰ ਸੀ, ਕੋਈ ਪਛਾਣ ਹੋਈ ਹੈ ਹੁਣ ਤੱਕ?
ਦੋ ਸੀਗੇ। ਪਰ ਹਾਂਜੀ, ਪਰ ਉਹਨਾਂ ਦੀ ਅਜੇ ਤੱਕ ਕੋਈ ਵੀ ਪਛਾਣ ਨਹੀਂ ਹੋ ਸਕੀ।
ਮੂੰਹ ਬੰਦੇ?
ਬੋਹਾ ਕਸਬੇ ਵਿੱਚ ਚੋਰਾਂ ਨੇ 12 ਤੋਂ ਵੱਧ ਦੁਕਾਨਾਂ ਵਿੱਚ ਦਾਖਲ ਹੋ ਕੇ ਚੋਰੀ ਕੀਤੀ। ਚੋਰਾਂ ਨੇ ਲਗਭਗ 5 ਲੱਖ ਰੁਪਏ ਦਾ ਸਮਾਨ ਚੋਰੀ ਕੀਤਾ। ਹਾਲਾਂਕਿ ਲੋਕਾਂ ਨੇ ਇੱਕ ਚੋਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ। ਡੀਐਸਪੀ ਸਿਕੰਦਰ ਸਿੰਘ ਨੇ ਕਿਹਾ ਹੈ ਕਿ ਸਾਰੇ ਚੋਰਾਂ ਨੂੰ ਫੜ ਲਿਆ ਜਾਵੇਗਾ ਅਤੇ ਚੋਰੀ ਹੋਇਆ ਸਮਾਨ ਵੀ ਛੇਤੀ ਬਰਾਮਦ ਕਰ ਲਿਆ ਜਾਏਗਾ। ਚੋਰੀ ਦੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ।
ਦੇ ਵਿੱਚ ਇੱਕ ਕਾਜੂ ਤੇ ਬਦਾਮ ਦਾ ਡੱਬਾ ਸੀਗਾ ਤੇ ਸਾਨੂੰ ਲੱਗਿਆ ਕਿ ਵੀ ਇਹ ਕਿਸੇ ਦੁਕਾਨ ਤੋਂ ਚੋਰੀ ਕਰਕੇ ਲੈ ਕੇ ਆਏ ਨੇ। ਤਾਂ ਜਦੋਂ ਅਸੀਂ ਆਪਦੇ ਦੋਸਤਾਂ ਨੂੰ ਵੀ ਹੋਰਾਂ ਨੂੰ ਬੁਲਾਇਆ ਸੀ, ਇਕੱਲੇ ਸੀਗੇ ਤਾਂ ਅਸੀਂ ਹੋਰਾਂ ਨੂੰ ਦੋਸਤਾਂ ਨੂੰ ਬੁਲਾਇਆ, ਤਾਂ ਅਸੀਂ ਜਦੋਂ ਉਸਦੀ ਪੁੱਛਗਿੱਛ ਕੀਤੀ ਤਾਂ ਉਹ ਕਹਿੰਦਾ ਵੀ ਮੈਂ ਇਹ ਇੱਕ ਦੁਕਾਨ ਤੋਂ ਜਿੰਦਾ ਤੋੜ ਕੇ ਲੈ ਕੇ ਆਇਆ। ਉਹ ਮੰਨ ਗਿਆ ਸਾਡੇ ਕੋਲੇ ਜੀ। ਜਦੋਂ ਅਸੀਂ ਉਹਨੂੰ ਹੋਰ ਪਿਆਰ ਨਾਲ ਪੁੱਛਿਆ ਤਾਂ ਉਹਨੇ ਇੱਕ ਇੱਕ ਕਰਕੇ ਦੱਸਿਆ ਕਿ ਮੈਂ 15 ਦੁਕਾਨਾਂ ਦੇ ਅਸੀਂ ਜਿੰਦੇ ਤੋੜ ਚੁੱਕੇ ਹਾਂਗੇ। ਤੇ ਉਸ ਦੇ ਨਾਲ ਵੀ ਜਦੋਂ ਅਸੀਂ ਸੋਚਿਆ ਵੀ ਇਹ ਇੱਕ ਜਣੇ ਦਾ ਕੰਮ ਨਹੀਂ ਹੈਗਾ, ਇਸ ਦੇ ਨਾਲ ਇੱਕ ਦੋ ਸਾਥੀ ਹੋਰ ਸੀਗੇ, ਤਾਂ ਜਦੋਂ ਅਸੀਂ ਉਹਨਾਂ ਦੀ ਵੀ ਭਾਲ ਕੀਤੀ ਤਾਂ ਇੱਕ ਸਾਨੂੰ ਮੰਡੇਰਨੇ ਤੋਂ ਲੱਭਿਆ।
ਪਠਾਨਕੋਟ ਦੇ ਟਾਕੀ ਚੌਂਕ ਨੇੜੇ ਲੁਟੇਰਿਆਂ ਨੇ ਇੱਕ ਬਜ਼ੁਰਗ ਮਹਿਲਾ ਨੂੰ ਨਿਸ਼ਾਨਾ ਬਣਾਇਆ। ਮੁਹੱਲਾ ਪ੍ਰੇਮ ਨਗਰ 'ਚ ਮਹਿਲਾ ਇੱਕ ਬੱਚੇ ਨਾਲ ਜਾ ਰਹੀ ਸੀ ਤਾਂ ਪਿੱਛੋਂ ਆਏ ਸਨੈਚਰ ਨੇ ਉਸਦੇ ਕੰਨਾਂ ਦੀਆਂ ਵਾਲੀਆਂ ਝਪਟ ਲਈਆਂ ਤੇ ਦੌੜ ਗਿਆ ਤੇ ਥੋੜੀ ਦੂਰ ਖੜੇ ਆਪਣੇ ਸਾਥੀ ਦੇ ਬਾਈਕ ਤੇ ਬੈਠ ਕੇ ਫਰਾਰ ਹੋ ਗਿਆ। ਲੁੱਟ ਦੀ ਇਹ ਸਾਰੀ ਘਟਨਾ ਗਲੀ 'ਚ ਲੱਗੇ ਸੀਸੀਟੀਵੀ 'ਚ ਕੈਦ ਹੋ ਗਈ।
ਮੰਮੀ ਨੇ ਇਹਨਾਂ ਦੀ ਵਾਲੀ, ਇੱਕ ਮੁੰਡਾ ਕੋਈ 18-19 ਸਾਲ ਦਾ ਜਿਹੜਾ ਉਹ ਕੰਨ ਤੋਂ ਖਿੱਚ ਕੇ ਲੈ ਗਿਆ ਔਰ ਇੱਧਰ ਦੀ ਸਾਈਡ ਦੌੜ ਗਿਆ। ਔਰ ਦੌੜਦੇ ਦੌੜਦੇ ਨਾ ਮੈਂ ਉਹਨੂੰ ਫੜਿਆ ਵੀ ਹੈ ਤੇ ਕਹਿੰਦਾ ਪਿਆ ਕਿ ਨਾ ਇਹ ਝੂਠ ਬੋਲਦੇ ਪਏ ਨੇ, ਝੂਠ ਬੋਲਦੇ ਪਏ। ਔਰ ਮੈਂ ਫੜਿਆ ਤੇ ਮੈਨੂੰ ਧੱਕਾ ਮਾਰ ਕੇ ਦੌੜ ਗਿਆ।
ਜਲੰਧਰ ਦਾ ਇੱਕ ਨੌਜਵਾਨ ਖੁੱਲ੍ਹੇਆਮ ਉਚਾਈ ਤੇ ਸਟੰਟ ਕਰਦਾ ਨਜ਼ਰ ਆਇਆ। ਉਹ ਚਲਦੀ ਆਵਾਜਾਈ ਦੇ ਵਿਚਕਾਰ ਚੰਦਨ ਨਗਰ ਪੁਲ ਤੇ ਪੁਸ਼ਅਪਸ ਕਰਦਾ ਨਜ਼ਰ ਆਇਆ। ਕਦੇ ਉਹ 10 ਮੰਜ਼ਲਾ ਇਮਾਰਤ ਤੋਂ ਲਟਕਦਾ ਹੈ ਅਤੇ ਕਦੇ ਉਹ ਹੱਥ ਛੱਡ ਕੇ ਪਾਣੀ ਦੀ ਟੈਂਕੀ ਤੇ ਥੰਮ੍ਹਾਂ ਤੇ ਤੁਰਦਾ ਹੈ। ਚੰਡੀਗੜ੍ਹ ਦੇ ਸਭ ਤੋਂ ਵੱਡੇ ਐਲਾਂਟੇ ਮਾਲ ਤੇ ਪੀਲਾ ਪੰਜਾ ਚੱਲਿਆ ਹੈ। ਪ੍ਰਸ਼ਾਸਨ ਦੇ ਵੱਲੋਂ ਇੱਥੇ ਨਾਜਾਇਜ਼ ਕਬਜ਼ਾ ਹਟਾਇਆ ਗਿਆ। ਕਈ ਥਾਵਾਂ ਤੇ ਕੈਬਿਨ ਬਣਾ ਕੇ ਨਾਜਾਇਜ਼ ਕਬਜ਼ਾ ਵੀ ਇੱਥੇ ਕੀਤਾ ਹੋਇਆ ਸੀ। ਪ੍ਰਸ਼ਾਸਨ ਦੀ ਟੀਮ ਨੇ ਇੱਕ ਕੰਧ ਨੂੰ ਢਾਹ ਵੀ ਦਿੱਤਾ। ਐਨਕਰੋਚਮੈਂਟ ਹਟਾਉਣ ਦੇ ਲਈ ਪਹੁੰਚੀ ਟੀਮ ਦਾ ਕਹਿਣਾ ਹੈ ਕਿ ਐਲਾਂਟੇ ਮਾਲ ਨੂੰ ਕਈ ਵਾਰ ਨੋਟਿਸ ਭੇਜ ਕੇ ਖੁਦ ਹੀ ਕੈਬਿਨ ਹਟਵਾਉਣ ਦੇ ਲਈ ਕਿਹਾ ਗਿਆ ਸੀ, ਪਰ ਨੋਟਿਸ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ, ਜਿਸ ਦੇ ਕਾਰਨ ਇਹ ਕਾਰਵਾਈ ਕੀਤੀ ਗਈ।
ਪ੍ਰਸ਼ਾਸਨ ਦਾ ਹੁਣ ਪੀਲਾ ਪੰਜਾ ਇਲੈਂਟੇ ਮਾਲ ਤੇ ਚੱਲਦਾ ਨਜ਼ਰ ਆ ਰਿਹਾ ਹੈ। ਅੱਜ ਸਵੇਰ ਤੋਂ ਹੀ ਜੇ ਅਸੀਂ ਗੱਲ ਕਰ ਲਈਏ, ਸਵੇਰ ਤੋਂ ਹੀ ਇਲੈਂਟੇ ਦੇ ਵਿੱਚ ਜਿਹੜਾ ਵੀ ਇਨਕਰੋਚਮੈਂਟ ਸੀ ਉਹਨਾਂ ਵੱਲੋਂ ਪੂਰਾ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ, ਐਸਡੀਓ ਵੀ ਇੱਥੇ ਪਹੁੰਚੇ ਹੋਏ ਨੇ ਤੇ ਪਹਿਲਾਂ ਵੀ ਹਾਲਾਂਕਿ ਨੋਟਿਸ ਦਿੱਤਾ ਗਿਆ ਸੀਗਾ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਲੇਕਿਨ ਉਹਦੇ ਬਾਵਜੂਦ ਅੱਜ ਕਈ ਜਿਹੜੀ ਇਨਕਰੋਚਮੈਂਟ ਹੈ ਉਸ ਨੂੰ ਖਾਲੀ ਕਰਾਇਆ ਜਾ ਰਿਹਾ ਹੈ। ਦੂਜੇ ਪਾਸੇ ਕਈ ਚੀਜ਼ਾਂ ਸੀਲ ਵੀ ਕੀਤੀ ਗਈ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਜਿਹੜੇ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਲੈਂਟੇ ਪ੍ਰਸ਼ਾਸਨ ਨੂੰ ਪਹਿਲਾਂ ਵੀ ਨੋਟਿਸ ਦਿੱਤਾ ਗਿਆ ਸੀਗਾ ਕਿ ਕਈ ਚੀਜ਼ਾਂ ਇਲੀਗਲ ਤਰੀਕੇ ਦੇ ਨਾਲ ਬਣਾਈ ਹੋਈ ਹੈ, ਉਸ ਨੂੰ ਹਟਾਇਆ ਜਾਵੇ। ਦੂਜਾ
ਪਟਿਆਲਾ ਪੁਲਿਸ ਨੇ ਇੱਕ ਕਾਰ ਮਾਲਕ ਨੂੰ ਹੀ ਚੋਰ ਬਣਾ ਦਿੱਤਾ। ਸ਼ਖਸ ਹਸਪਤਾਲ 'ਚ ਆਪਣੇ ਬੇਟੇ ਦਾ ਇਲਾਜ ਕਰਵਾਉਣ ਆਇਆ ਸੀ, ਜਿੱਥੇ ਪਾਰਕਿੰਗ 'ਚ ਉਸ ਤੋਂ ਗਲਤੀ ਨਾਲ ਕਾਰ ਲੌਕ ਹੋ ਗਈ। ਸ਼ਖਸ ਨੇ ਪਾਰਕਿੰਗ 'ਚ ਬੈਠੇ ਮੁਲਾਜ਼ਮ ਦੀ ਮਦਦ ਮੰਗੀ ਤੇ ਲੋਹੇ ਦੀ ਪੱਤੀ ਦੇ ਨਾਲ ਲੌਕ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਸਿਕਿਉਰਿਟੀ ਗਾਰਡ ਨੇ ਮਦਦ ਕਰਨ ਦੀ ਥਾਂ ਸ਼ਖਸ ਨੂੰ ਚੋਰ ਸਮਝਿਆ ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ, ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਕਾਰ ਦੇ ਟਾਇਰਾਂ 'ਚੋਂ ਹਵਾ ਕੱਢ ਦਿੱਤੀ।
ਪੈ ਗਿਆ ਜੀ ਪਿੱਛੇ। ਤੇ ਉਦੋਂ ਬਾਅਦ ਜੀ ਮੈਂ ਸੋਚਿਆ ਜੀ ਮੈਂ ਚਾਬੀ ਸੁੱਚ ਕੱਟ ਦਿੰਦਾ ਵੀ ਬੈਟਰੀ ਨਾ ਡਾਊਨ ਹੋ ਜੇ। ਮੈਂ ਪਿਛਲੀ ਟਾਕੀ ਖੋਲ੍ਹ ਕੇ ਅਗਲੀ ਟਾਕੀ ਖੋਲ੍ਹਣ ਲੱਗਿਆ ਤੇ ਉਦੋਂ ਪਹਿਲਾਂ ਮੇਰੀ ਪਿਛਲੀ ਟਾਕੀ ਲੌਕ ਹੋ ਗਈ ਤੇ ਗੱਡੀ ਸਾਰੀ ਲੌਕ ਹੋ ਗਈ ਜੀ। ਉਦੋਂ ਬਾਅਦ ਮੈਂ ਜੀ ਮਿਸਤਰੀ ਨਾਲ ਗੱਲ ਕਰੀ, ਉਹ ਕਹਿੰਦੇ ਵੀ ਤਾਰ ਲੈ ਕੇ ਵੀ ਤੁਸੀਂ ਹਿੱਸਾ ਥੋੜ੍ਹਾ ਜਿਹਾ ਬਾਹਰ ਖਿੱਚ ਕੇ ਗੱਡੀ ਖੋਲ੍ਹ ਲਏਗਾ, ਪਰ ਮੈਂ ਖੋਲ੍ਹੀ ਨਹੀਂ ਜੀ, ਮੈਂ ਤਾਰ ਲੈ ਕੇ ਉਰੇ ਮੁਲਾਜ਼ਮਾਂ ਲਵੇ ਚਲਿਆ ਗਿਆ।
ਮੁਲਾਜ਼ਮ ਨੇ ਜਿਹੜੇ ਉਹ ਪੁਲਿਸ ਵਾਲੇ ਸੀ ਜਾਂ ਜਿਹੜੀ ਪ੍ਰਾਈਵੇਟ ਸਿਕਿਉਰਿਟੀ ਉਹ ਸੀਗੇ?
ਨਹੀਂ ਜੀ, ਉਹ ਪੁਲਿਸ ਵਾਲੇ ਤੀ ਜੀ।
ਅੱਛਾ, ਪੁਲਿਸ ਵਾਲੇ ਵਿੱਚ ਚਲੇ ਗਏ ਜੀ।
ਹਾਂਜੀ, ਮੈਂ ਉਹਨਾਂ ਲਵੇ ਗਿਆ, ਮੈਂ ਉਹਨੂੰ ਕਿਹਾ ਮੈਂ ਵੀਰ ਜੀ ਸਤਿ ਸ਼੍ਰੀ ਅਕਾਲ, ਉਹ ਕਹਿੰਦੇ ਸਤਿ ਸ਼੍ਰੀ ਅਕਾਲ। ਮੈਂ ਜੀ ਐਂ ਕਰਕੇ ਮੇਰੀ ਗੱਡੀ ਲੌਕ ਹੋ ਗਈ ਵੀ ਮੈਨੂੰ ਪੇਚਕਸ ਜਾਂ ਮੇਰੇ ਨਾਲ ਚੱਲੋਗੇ ਵੀ ਮੈਂ ਗੱਡੀ ਖੋਲ੍ਹਣੀ ਆ। ਉਹਨਾਂ ਨੇ ਜੀ ਮੇਰੀ ਕੋਈ ਗੱਲ ਨਹੀਂ ਸੁਣੀ, ਉਹਨਾਂ ਨੇ ਹੋਰ ਪੁਲਿਸ ਵਾਲਿਆਂ ਨੂੰ ਫੋਨ ਕਰਕੇ ਇਕੱਠੇ ਕਰ ਲਏ ਉਰੇ ਜੀ ਅਤੇ ਮੈਨੂੰ ਕੋਈ ਆਧਾਰ ਕਾਰਡ ਨਹੀਂ ਦੇਣ ਦਿੱਤਾ ਜੀ ਉਹਨਾਂ ਨੇ, ਅਤੇ ਉਹਨਾਂ ਨੇ ਮੇਰੇ ਟਾਇਰਾਂ ਦੀ ਹਵਾ ਕੱਢ ਦਿੱਤੀ ਜੀ।
ਮੋਹਾਲੀ ਦੇ ਖਰੜ 'ਚ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ ਜਦੋਂ ਇੱਕ ਨਸ਼ੇ 'ਚ ਧੁੱਤ ਸ਼ਖਸ ਗੁਰੂ ਘਰ 'ਚ ਜਾ ਵੜਿਆ। ਸ਼ਖਸ ਨੇ ਗੁਰਦੁਆਰਾ ਸਾਹਿਬ 'ਚ ਭੰਨਤੋੜ ਤੇ ਹੰਗਾਮਾ ਕੀਤਾ, ਜਿਸ ਤੇ ਸਥਾਨਕ ਲੋਕਾਂ 'ਚ ਭਾਰੀ ਰੋਸ ਦੇਖਣ ਨੂੰ ਮਿਲਿਆ। ਮੌਕੇ ਤੇ ਮੌਜੂਦ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਨਸ਼ੇੜੀ ਗੁਰੂ ਘਰ 'ਚੋਂ ਫਰਾਰ ਹੋ ਗਿਆ। ਪਟਿਆਲਾ ਦੇ ਪੋਲੋ ਗਰਾਊਂਡ ਨੇੜੇ ਕਤਲ ਦੀ ਵਾਰਦਾਤ ਵਾਪਰੀ, ਜਿੱਥੇ ਕੋਹਲੀ ਢਾਬੇ ਤੇ ਕੰਮ ਕਰਨ ਵਾਲੇ ਇੱਕ ਨੌਕਰ ਦਾ ਚਾਰ ਬਦਮਾਸ਼ਾਂ ਨੇ ਚਾਕੂ ਮਾਰ ਕੇ ਕਤਲ ਕਰ ਦਿੱਤਾ। ਇਹਨਾਂ ਬਦਮਾਸ਼ਾਂ ਦੀ ਖਾਣਾ ਖਾਣ ਤੋਂ ਬਾਅਦ ਇਸ ਨੌਕਰ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਈ ਸੀ। ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਮ੍ਰਿਤਕ ਦੀ ਪਛਾਣ ਸੰਤੋਸ਼ ਵਜੋਂ ਹੋਈ ਹੈ। ਭਿਵਾਨੀ ਦੇ ਪੂਰ ਪਿੰਡ ਵਿੱਚ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਸ਼ਰਾਬ ਠੇਕੇ ਦੇ ਕਰਮਚਾਰੀਆਂ ਤੇ ਇਲਜ਼ਾਮ ਲਗਾਏ ਨੇ ਕਿ 19 ਅਕਤੂਬਰ ਨੂੰ ਦੁਕਾਨ ਤੇ ਲੜਾਈ ਹੋਈ ਸੀ। ਉਸ ਦੀ ਰੰਜਿਸ਼ 'ਚ ਡੰਡਿਆਂ ਤੇ ਰੋਡਾਂ ਦੇ ਨਾਲ ਕੁੱਟਮਾਰ ਕਰਕੇ ਕਤਲ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਅਜੀਤ ਦੀ ਉਸ ਦੀ ਭੈਣ ਦੇ ਘਰ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਈ ਸੀ ਤੇ ਪੁਲਿਸ ਦਾ ਕਹਿਣਾ ਹੈ ਕਿ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਅਸੀਂ ਕਰ ਰਹੇ ਹਾਂ।
वाल्मीकि जाति से हूँ जी। ठेके मेरा भाई गया और शराब पी रहा था जी। ठेकेदारों को डंडों से सेल्समैन को पीटा और उसकी 19 तारीख को पीटा था जी। आज 4 बजे डेथ हो गई। आज जी जाति वाति के नारे से वो पीट दिया, अब मर के उसकी मौत हो गई।
क्या कुछ पहले मामला था? पहले लड़ाई झगड़ा हुआ हो?
ना कोई मामला नहीं था, कोई लड़ाई झगड़ा नहीं, कोई हमारी दुश्मनी नहीं थी किसी की।
क्यों मारा फिर?
हाँ भाई, दारू के कारण मारा है। दारू पीता था, नुबले मार के गाली गलौच दे रहा था।
ਚੰਡੀਗੜ੍ਹ ਦੀ ਸੁਖਨਾ ਲੇਕ ਨੇੜੇ ਅਕਾਲੀ ਆਗੂ ਰੂਪ ਕੌਰ ਸੰਧੂ ਤੇ ਅਣਪਛਾਤਿਆਂ ਨੇ ਹਮਲਾ ਕਰ ਦਿੱਤਾ। ਰੂਪ ਕੌਰ ਸੰਧੂ ਨੇ ਦੱਸਿਆ ਕਿ ਉਹ ਕਿਸੇ ਕੰਮ ਦੇ ਸਿਲਸਿਲੇ 'ਚ ਅੰਮ੍ਰਿਤਸਰ ਤੋਂ ਇੱਥੇ ਆਏ ਸਨ ਤਾਂ ਇੱਕ ਕਾਰ ਲਗਾਤਾਰ ਉਹਨਾਂ ਦਾ ਪਿੱਛਾ ਕਰ ਰਹੀ ਸੀ ਤੇ ਬਾਅਦ 'ਚ ਅਚਾਨਕ ਕਾਰ ਉਹਨਾਂ ਦੀ ਗੱਡੀ ਤੇ ਅੱਗੇ ਲਗਾ ਕੇ ਕਾਰ ਸਵਾਰਾਂ ਦੇ ਵੱਲੋਂ ਗਾਲਾਂ ਕੱਢਣ ਲੱਗ ਤੇ ਸਾਡੇ ਤੇ ਹਮਲਾ ਕਰ ਦਿੱਤਾ। ਰੂਪ ਕੌਰ ਸੰਧੂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ।
Tarn Taran 'ਚ ਜ਼ਿਮਨੀ ਚੋਣ ਨੂੰ ਲੈ ਕੇ ਹਰ ਪਾਰਟੀ ਨੇ ਪੂਰੀ ਵਾਹ ਲਗਾਈ ਹੋਈ ਹੈ। ਆਮ ਆਦਮੀ ਪਾਰਟੀ ਨੂੰ ਉਸ ਸਮੇਂ ਮਜ਼ਬੂਤੀ ਮਿਲੀ ਜਦੋਂ ਕਈ ਨੌਜਵਾਨ ਲੜਕੇ ਅਕਾਲੀ ਦਲ ਅਤੇ ਹੋਰਨਾਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਵਿਧਾਇਕ ਸ਼ੈਰੀ ਕਲਸੀ ਨੇ ਪਾਰਟੀ 'ਚ ਸ਼ਾਮਲ ਕਰਨ ਦੀ ਰਸਮ ਅਦਾ ਕੀਤੀ।
ਜਿਹੜੀ ਉਹਨਾਂ ਦੀ ਪਹਿਲੀ ਪਸੰਦ ਤਰਨਤਾਰਨ ਹਲਕੇ ਦੀ ਬਣਦੀ ਜਾ ਰਹੀ ਹੈ, ਕਿਉਂਕਿ ਇਹ ਕੋਈ ਕੰਮ ਧੱਕੇ ਨਾਲ ਨਹੀਂ ਹੁੰਦਾ। ਜਦੋਂ ਆਪਾਂ ਕੀਤੇ ਹੋਏ ਕੰਮਾਂ ਦੀ ਰਿਪੋਰਟ ਕਾਰਡ ਲੋਕਾਂ 'ਚ ਲੈ ਕੇ ਜਾਂਦੇ ਨਾ, ਲੋਕ ਵਾਕਈ ਪ੍ਰੇਰਤਾ ਕਰਦੇ ਆ ਵੀ ਹਾਂ, ਜੋ ਜੋ ਆਮ ਆਦਮੀ ਪਾਰਟੀ ਨੇ ਕਿਹਾ, ਜਿਹੜੇ ਜਿਹੜੇ ਕੰਮ ਕਿਹਾ, ਉਹ ਸਟੈਪ ਬਾय ਸਟੈਪ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ।
ਬਠਿੰਡਾ ਦੇ ਦੀਪ ਸਿੰਘ ਨਗਰ 'ਚ ਇੱਕ ਨੌਜਵਾਨ ਦੀ ਭੇਤਭਰੇ ਹਾਲਾਤਾਂ 'ਚ ਮੌਤ ਹੋ ਗਈ। ਮੰਗਲ ਸਿੰਘ ਦੀ ਸਵੇਰੇ ਪੁਲਿਸ ਨੂੰ ਫਾਹਾ ਲਗਾ ਕੇ ਹੋਈ ਲਾਸ਼ ਮਿਲੀ। ਪੁਲਿਸ ਮੁਤਾਬਿਕ ਮੰਗਲ ਸਿੰਘ ਨੇ ਫਾਹਾ ਲਗਾ ਕੇ ਖੁਦਕੁਸ਼ੀ ਕੀਤੀ ਹੈ। ਦੂਜੇ ਪਾਸੇ ਮੰਗਲ ਸਿੰਘ ਦੇ ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਮੰਗਲ ਸਿੰਘ ਦਾ ਕਤਲ ਕੀਤਾ ਗਿਆ ਹੈ। ਦੱਸ ਦਈਏ ਕਿ ਮੰਗਲ ਪਿਛਲੇ 8 ਸਾਲਾਂ ਤੋਂ ਆਪਣੀ ਪ੍ਰੇਮਿਕਾ ਦੇ ਨਾਲ ਲਿਵ ਇਨ 'ਚ ਰਹਿ ਰਿਹਾ ਸੀ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਦੋਨੇ ਜੀ ਆਪਦੀ ਰਿਸ਼ਤੇਦਾਰੀ 'ਚ ਵਿਆਹ ਸੀ, ਕੋਈ ਪਤਾ ਨਹੀਂ। ਉੱਥੋਂ ਮੈਨੂੰ ਫੋਨ ਕੀਤਾ ਵੀ ਤੂੰ ਜਾ, ਤੇਰੀ ਮੰਗੇ ਦੀ ਤਾਂ ਮੌਤ ਹੋ ਗਈ ਆ। ਮੈਂ ਕਿਹਾ ਚੱਲ ਮੈਂ ਜਾਨੀ। ਮੈਂ ਆਂਢ ਗੁਆਂਢ ਉਠਾਇਆ, ਕਿਰਾਏਦਾਰ ਉਠਾਇਆ, ਮੈਂ ਆਈ ਆ। ਵਧੀਆ ਪਿਆ ਸੀ। ਮੈਂ ਆ ਕੇ ਪੁੱਛਿਆ ਵੀ ਕਿਵੇਂ ਮਰਿਆ? ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਇੱਥੇ ਪਿਆ ਸੀ, ਇੱਥੇ ਪਿਆ ਸੀ। ਜੇ ਮੈਂ ਵੇਖਿਆ ਉਹਦੇ ਗਲ 'ਚ ਵੀ ਬਹੁਤ ਵੱਡਾ ਨਿਸ਼ਾਨ ਸੀਗਾ ਤੇ ਮੈਂ ਕਿਹਾ ਤਾਂ ਤੁਸੀਂ ਮਾਰਿਆ? ਕਹਿੰਦੇ ਅਸੀਂ ਤਾਂ ਮਾਰਿਆ ਨਹੀਂ ਜੀ, ਇਹ ਤਾਂ ਬੈੱਡ ਤੇ ਪਿਆ ਸੀ। 4 ਵਜੇ ਤੱਕ ਜੀ ਇਹੀ ਗੱਲ ਚੱਲੀ ਗਈ।
ਜਿਹੜਾ ਬਾਬਾ ਦੀਪ ਸਿੰਘ ਨਗਰ ਆ, ਉਹਦੇ 'ਚ ਹਾਜੀ ਰਤਨ ਫਾਟਕ ਦੇ ਕੋਲ ਕਰੀਬ 7-8 ਸਾਲ ਤੋਂ ਉਹਦੇ ਕੋਲ ਰਹਿੰਦਾ ਸੀਗਾ। ਉਹਨੇ ਰਾਤ ਫਾਹਾ ਲੈ ਕੇ ਸੁਸਾਈਡ ਕੀਤਾ ਹੈ ਤੇ ਉਹਦੀ ਲਾਸ਼ ਹੈ ਜਿਹੜੀ ਅਸੀਂ ਮੋਰਚਰੀ ਰਖਵਾ।
ਤੋਂ ਆਈਆਂ ਝੋਨੇ ਦੀਆਂ ਟਰਾਲੀਆਂ ਜ਼ਬਤ ਕੀਤੀਆਂ। ਦਾਣਾ ਮੰਡੀ ਦੀ ਥਾਂ ਥਾਣੇ 'ਚ ਝੋਨੇ ਦੀਆਂ ਢੇਰੀਆਂ ਦੇਖਣ ਨੂੰ ਮਿਲੀਆਂ। ਦੱਸ ਦਈਏ ਕਿ ਮਾਰਕੀਟ ਕਮੇਟੀ ਦੇ ਅਧਿਕਾਰੀ ਨੇ ਸ਼ਿਕਾਇਤ ਦਿੱਤੀ ਸੀ ਕਿ ਰਾਜਸਥਾਨ ਦੇ ਕਿਸਾਨ ਝੋਨਾ ਵੇਚਣ ਲਈ ਇੱਥੇ ਲਿਆਏ ਹਨ। ਦੂਜੇ ਪਾਸੇ ਕਿਸਾਨਾਂ ਨੇ ਆਪਣਾ ਦੁੱਖ ਬਿਆਨ ਕਰਦਿਆਂ ਦੱਸਿਆ ਹੈ ਕਿ ਰਾਜਸਥਾਨ 'ਚ ਝੋਨੇ ਦੀ ਖਰੀਦ ਨਹੀਂ ਹੋ ਰਹੀ, ਇਸ ਲਈ ਮਜਬੂਰੀ 'ਚ ਝੋਨਾ ਪੰਜਾਬ ਲੈ ਕੇ ਆਏ ਹੈ। ਗਿੱਦੜਬਾਹਾ ਦੇ ਨਾਲ ਲੱਗਦੇ ਪਿੰਡ ਪਿਓਰੀ ਵਿੱਚ ਪਰਾਲੀ ਦੀ ਭਰੀ ਟਰਾਲੀ ਨੂੰ ਅੱਗ ਲੱਗ ਗਈ, ਜਿਸ ਕਾਰਨ ਪੂਰੀ ਟਰਾਲੀ ਸੜ ਕੇ ਸੁਆਹ ਹੋ ਗਈ। ਹਾਲਾਂਕਿ ਡਰਾਈਵਰ ਦੀ ਹੁਸ਼ਿਆਰੀ ਕਾਰਨ ਟਰੈਕਟਰ ਨੂੰ ਅੱਗ ਲੱਗਣ ਤੋਂ ਬਚਾ ਰਿਹਾ। ਦਰਅਸਲ ਖੇਤਾਂ ਵਿੱਚੋਂ ਨਿਕਲ ਰਹੀਆਂ ਹਾਈ ਵੋਲਟੇਜ ਤਾਰਾਂ ਦੇ ਨਾਲ ਟਰਾਲੀ ਟਕਰਾ ਗਈ, ਜਿਸ ਦੇ ਕਾਰਨ ਇਹ ਅੱਗ ਲੱਗ ਗਈ। ਜਾਣਕਾਰੀ ਮੁਤਾਬਿਕ ਕਿਸਾਨਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਫੋਨ ਕਰਨ ਤੋਂ ਬਾਅਦ ਵੀ ਫਾਇਰ ਬ੍ਰਿਗੇਡ ਨਹੀਂ ਪਹੁੰਚੀ। ਲੁਧਿਆਣਾ ਦੇ ਪਵੇਲੀਅਨ ਮਾਲ ਨੇੜੇ ਅਚਾਨਕ ਅੱਗ ਲੱਗ ਗਈ। ਇਹ ਅੱਗ ਕੂੜੇ ਦੇ ਢੇਰ 'ਚ ਲੱਗੀ। ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਤੁਰੰਤ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਫਾਇਰ ਬ੍ਰਿਗੇਡ ਦੇ ਅਧਿਕਾਰੀ ਨੇ ਦੱਸਿਆ ਕਿ ਜੇਕਰ ਸਮੇਂ ਸਿਰ ਕਾਰਵਾਈ ਨਾ ਕੀਤੀ ਜਾਂਦੀ ਤਾਂ ਅੱਗ ਨੇੜਲੇ ਖੇਤ ਵਿੱਚ ਫੈਲ ਸਕਦੀ ਸੀ ਤੇ ਵੱਡਾ ਹਾਦਸਾ ਵਾਪਰ ਸਕਦਾ ਸੀ। ਸਥਾਨਕ ਵਾਸੀਆਂ ਨੇ ਮੰਗ ਕੀਤੀ ਹੈ ਕਿ ਖੇਤ ਵਿੱਚ ਕੂੜੇ ਦੇ ਢੇਰ ਦੀ ਸਫਾਈ ਦੇ ਲਈ ਨਗਰ ਨਿਗਮ ਦੇ ਵੱਲੋਂ ਨਿਯਮਿਤ ਪ੍ਰਬੰਧ ਕੀਤਾ ਜਾਵੇ।
ਫਿਰੋਜ਼ਪੁਰ ਵਿੱਚ ਹੜ੍ਹ ਪੀੜਤਾਂ ਦੀ ਅਕਾਲੀ ਦਲ ਨੇ ਮਦਦ ਕੀਤੀ ਹੈ। ਕਣਕ ਦੀ ਬਿਜਾਈ ਲਈ 20 ਪਿੰਡਾਂ ਨੂੰ ਕਣਕ ਦਾ ਬੀਜ ਵੰਡਿਆ ਗਿਆ। ਸਾਬਕਾ ਮੰਤਰੀ ਜਨਮੇਜਾ ਸਿੰਘ ਸੇਖੋਂ ਤੇ ਸਾਬਕਾ ਵਿਧਾਇਕ ਸੁਖਪਾਲ ਨੰਨੂ ਨੇ ਹੜ੍ਹ ਪੀੜਤ ਪਿੰਡਾਂ ਨੂੰ ਕਣਕ ਦੇ ਬੀਜਾਂ ਦੀਆਂ ਟਰਾਲੀਆਂ ਰਵਾਨਾ ਕੀਤੀਆਂ। ਜ਼ਿਕਰਯੋਗ ਹੈ ਕਿ ਅਕਾਲੀ ਦਲ ਦੇ ਵੱਲੋਂ 15,000 ਲੀਟਰ ਤੋਂ ਜ਼ਿਆਦਾ ਡੀਜ਼ਲ ਪਹਿਲਾਂ ਹੀ ਹੜ੍ਹ ਪੀੜਤਾਂ ਨੂੰ ਦਿੱਤਾ ਆਲਰੇਡੀ ਜਾ ਚੁੱਕਿਆ ਹੈ। ਨੂੰਹ ਜ਼ਿਲ੍ਹੇ ਦੇ ਪਿੰਡ ਖੋਰੀ ਕਲਾਂ ਵਿੱਚ ਅਵਾਰਾ ਪਸ਼ੂਆਂ ਦਾ ਆਤੰਕ ਦੇਖਣ ਨੂੰ ਮਿਲਿਆ। ਆਏ ਦਿਨ ਅਵਾਰਾ ਪਸ਼ੂਆਂ ਦੇ ਹੋ ਰਹੇ ਹਮਲਿਆਂ ਦੇ ਕਰਕੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ। ਦਰਅਸਲ ਪਿਛਲੇ 3 ਦਿਨਾਂ 'ਚ 3 ਮਹਿਲਾਵਾਂ ਅਵਾਰਾ ਪਸ਼ੂਆਂ ਦਾ ਸ਼ਿਕਾਰ ਬਣ ਚੁੱਕੀਆਂ ਨੇ। ਇੱਕ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਹੈ, ਜਿਸ 'ਚ ਰਾਹ ਜਾਂਦੀ ਔਰਤ ਨੂੰ ਅਵਾਰਾ ਪਸ਼ੂ ਨੇ ਬੁਰੀ ਤਰ੍ਹਾਂ ਦਰੜਿਆ। ਪੁਲਿਸ ਇਨ੍ਹਾਂ ਸਾਰੇ ਮਾਮਲਿਆਂ 'ਚ ਕਾਰਵਾਈ ਦੀ ਮੰਗ ਕਰ ਰਹੀ ਹੈ। ਪੰਜਾਬੀ ਫਿਲਮ ਬੜਾ ਕਰਾਰਾ ਪੂਦਨਾ ਦੀ ਸਟਾਰ ਕਾਸਟ ਅੰਮ੍ਰਿਤਸਰ ਪਹੁੰਚੀ, ਜਿੱਥੇ ਉਹਨਾਂ ਨੇ ਆਪਣੀ ਆਉਣ ਵਾਲੀ ਫਿਲਮ ਦੀ ਪ੍ਰਮੋਸ਼ਨ ਕੀਤੀ। ਸਟਾਰ ਕਾਸਟ ਨੇ ਦੱਸਿਆ ਹੈ ਕਿ ਇਹ ਫਿਲਮ ਪਰਿਵਾਰਕ ਪਿਆਰ, ਭੈਣ ਭਰਾ ਤੇ ਰਿਸ਼ਤੇ ਅਤੇ ਪੰਜਾਬੀ ਸੱਭਿਆਚਾਰ ਨੂੰ ਸਮਰਪਿਤ ਹੈ। ਉਪਾਸਨਾ ਸਿੰਘ ਨੇ ਹੜ੍ਹਾਂ ਦੇ ਨਾਲ ਜੁੜੇ ਸਵਾਲ ਤੇ ਕਿਹਾ ਕਿ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੈ, ਇਸ ਨੂੰ ਕੋਈ ਵੀ ਡੋਬ ਨਹੀਂ ਸਕਦਾ। ਜ਼ਿਕਰਯੋਗ ਹੈ ਕਿ ਇਹ ਫਿਲਮ 7 ਨਵੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ।
ਦੀ ਚਟਨੀ ਬਣਦੀ ਨਾ, ਉਦਾਂ ਦੀ ਸਾਡੀ ਫਿਲਮ ਹੈ। ਬੜਾ ਕਰਾਰੀ, ਬੜੀ ਕਰਾਰੀ ਚਟਨੀ ਕਹੂੰਗੀ ਮੈਂ ਇਹ। ਤੇ ਇਹਦੇ 'ਚ ਇਮੋਸ਼ਨਸ ਵੀ ਹੈ, ਇਹਦੇ 'ਚ ਕਾਮੇਡੀ ਵੀ ਹੈ, ਇਹਦੇ 'ਚ ਪੰਜਾਬੀ ਕਲਚਰ ਵੀ ਹੈ, ਗਿੱਧਾ ਵੀ ਹੈ, ਭੰਗੜਾ, ਸਾਰੇ ਤਰ੍ਹਾਂ ਦੀਆਂ ਚੀਜ਼ਾਂ ਇਹਦੇ 'ਚ ਪਾਈਆਂ ਗਈਆਂ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੂੰਗੀ ਕਿ ਇਹ ਜਿਹੜੀ ਫਿਲਮ ਹੈਗੀ ਹੈ, ਇਹ ਆਲਰੇਡੀ ਮਰਾਠੀ 'ਚ ਬਣ ਚੁੱਕੀ ਹੈ ਤੇ ਮਰਾਠੀ ਦਾ ਔਰ ਬਹੁਤ ਵੱਡੀ ਹਿੱਟ ਰਹੀ ਹੈ। ਅੱਜ ਤੱਕ ਦੀ ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਮਰਾਠੀ ਦੀਆਂ ਹਿੱਟ ਫਿਲਮਾਂ 'ਚ ਇਹਦਾ ਨਾਮ ਆਉਂਦਾ। ਇਹਦੇ 'ਚ ਕੀ ਹੈ, ਹੁਣ ਪੰਜਾਬੀ ਕਲਚਰ ਪਾ ਕੇ, ਪੰਜਾਬੀ ਭੰਗੜੇ ਗਿੱਧੇ ਪਾ ਕੇ, ਬਾਕੀ ਜਿਹੜੀ ਕਹਾਣੀ ਉਹੀ ਰੱਖੀ ਗਈ।